ਅੱਜ ਵੇਖੋ ਜੀ ਮੈਂ ਅੰਗਰੇਜ਼ ਸਿੰਘ ਸੈਸਰਾਗਾ ਕਿਸਾਨ ਮੀਤ ਜੋਸ਼ ਦਾ ਸਿੰਘ ਪੰਜਾਬ ਜੋਂ ਪ੍ਰਧਾਨ ਗੁਰਦਾਪਾਲ ਤੋਂ ਵੇਖੋ ਅੱਜ ਪੰਡੋਰੀ ਵਿਰਾਂਚ ਦੇ ਵਿੱਚ ਜਿਹੜਾ ਆ ਪ੍ਰਸ਼ਾਸਨ ਨਾਲ ਉਹ ਜਿਹੜਾ ੱੱਕੇ ਨਾਲ ਜਿਹੜਾ ਕਬਜ਼ਾ ਜਿਹੜਾ ਉਹ ਕਿਸਾਨਾਂ ਨਾਲ ਗੱਲ ਕਰਾਂਗੇ ਜਿਹੜੇ ਆਪਣਾ ਭਾਤਮਾਲਾ ਬਾਰ ਕਰਨ ਦੇ ਲਈ ਰੋਡ ਜਿਹੜਾ ਕੱਢ ਰਹੀ ਸਰਕਾਰ ਉਹਦੇ ਵਿੱਚ ਇੱਥੇ ਪੰਡੋਰੀ ਤੋਂ ਕਿਸਾਨ ਉਹਦਾ 7 ਕਿੱਲੇ ਜਗ੍ਹਾ ਜਿਹੜੀ ਵੇਚਾ ਰਹੀ ਹੈ ਤੇ ਇਹਦੇ ਤੋਂ ਠੀਕ ਪਿਛੇ ਇਤੋਂ 30 ਕਿੱਲੇ ਪਿਛੇ ਜਿਹੜਾ ਆ ਜਿਹੜੇ ਬਿਲਕੁਲ ਪਾਲੀਆਂ ਦੇ ਵਿੱਚ ਜਗ੍ਹਾ ਉੱਥੇ 5 ਕਰੋੜ 35 ਲੱਖ ਦਾ ਨਾ ਪੈਸੇ ਪਾਏ ਆ ਇਹ ਕਿਸਾਨ ਨੂੰ 1 ਕਰੋੜ ਤੇ 30 ਲੱਖ ਨਾਲ ਜਿਹੜਾ ਕਮਰਸ਼ੀਅਲ ਜਗ੍ਹਾ ਦੀ ਬੰਦੀ ਤੇ ਉਹਦੇ ਨਾਂ ਇਹ ਜਿਹੜਾ ਧੱਕਾ ਕਰ ਰਹੀ ਆ ਸੋ ਇਹਨਾਂ ਨੂੰ ਬੇਨਤੀ ਕੀਤੀ ਆ ਕਿ ਭਾਈ ਤੁਸੀਂ ਠੀਕ ਆ ਕਿਸਾਨ ਦੇ ਪੈਸੇ ਜਿਹੜੇ ਉਹਦੇ ਪੂਰੇ ਉਹਦੇ ਹੱਕ 'ਚ ਪਾ ਦਿਓ ਤੇ ਉਹ ਆਪ ਆਪਣਾ ਕਬਜ਼ਾ ਲੈ ਲੋ ਕਿਸਾਨ ਦਾ ਲੈ ਲੋ ਕੋਈ ਨਹੀਂ ਧੱਕਿਆ ਜਾਊਗਾ ਤੇ ਪ੍ਰਸ਼ਾਸਨ ਪਰ ਉਹ ਗੱਲ ਸੋਨੂੰ ਤਿਆਰ ਨਹੀਂ ਆ ਉਹ ਜਿਹੜੀ ਧੱਕੇਸ਼ਾਹੀ ਆਪਣੀ ਕਰਨ ਦੇ ਉੱਤੇ ਤੇ ਜਥੇਬੰਦੀ ਜਿਹੜੀ ਉਹ ਖੜੀ ਆ ਕਿ ਭਾਈ ਧੱਕੇਸ਼ਾਹੀ ਨਾਲ ਨਹੀਂ ਆ ਅੱਜ ਤੱਕ ਇਹ ਮੌਲਾ ਪੁਲਿਸ ਪ੍ਰਸ਼ਾਸਨ ਨਾਲ ਤੁਹਾਡੀ ਕੀ ਗੱਲਬਾਤ ਹੋਈ ਹੈ ਪੁਲਿਸ ਪ੍ਰਸ਼ਾਸਨ ਵੀ ਐਸਡੀਐਮ ਸਾਹਿਬ ਨਾਲ ਉਹ ਗੱਲਬਾਤ ਕਰਦੇ ਪਏ ਆ ਪਰ ਐਸਡੀਐਮ ਜਿਹੜੇ ਸਾਹਿਬ ਐਸਡੀਐਮ ਸਾਹਿਬ ਜਿਹੜੇ ਉਹ ਪੁਲਿਸ ਪ੍ਰਸ਼ਾਸਨ ਨੂੰ ਕਮਾਫਰਾ ਕੇ ਕੋਈ ਅਸਲੀਅਤ ਜਿਹੜੀ ਉਹ ਨਹੀਂ ਦੱਸ ਰਹੀ। ਸੋ ਉਹਦੇ ਤੇ ਗੱਲਬਾਤ ਚੱਲ ਰਹੀ ਆ। ਵੇਖੋ ਹੁਣ ਅੱਗੇ ਗੱਲਬਾਤ ਦੇ ਵਿੱਚੋਂ ਕੀ ਨਿਕਲਦਾ ਕੀ ਮੰਗ ਕੇ ਆ ਤੁਹਾਡੀ ਮੰਗ ਸਾਡੀ ਇਹੋ ਹੀ ਆ ਕਿ ਜਿਹੜਾ ਕਿਸਾਨ ਹੈ ਉਹਦੇ ਹੱਕ ਤੇ ਜਿਹੜਾ ਉਹਦਾ ਪੂਰਾ ਕੀਤਾ ਜਾਵੇ ਤੇ ਆਪਣੀ ਜ਼ਮੀਨ ਤੇ ਨਾ ਕਬਜ਼ਾ ਕਿਸਾਨ ਆਪਣਾ ਕਬਜ਼ਾ ਦੇ ਦੇਗਾ ਉਹ ਮੰਨੇ ਨਹੀਂ ਕਰੇਗਾ ਕਬਜ਼ਾ ਮੇਰਾ ਮੰਗਬੀਰ ਸਿੰਘ ਪਿੰਨ ਮੇਰਾ ਪਨੋਰੀ ਵੜਾਇਚ ਅੱਛਾ ਕੀ ਕੀ ਮਸਲਾ ਜੀ ਆ ਤੁਹਾਡੀ ਜ਼ਮੀਨ ਦਾ ਸਰ ਮੇਰਾ ਮਸਲਾ ਮੇਰੀ ਨਾ ਜ਼ਮੀਨ ਕੁਵੈਰ ਹੋਈ ਹੈ ਛੇਕ ਕਿਲੇ ਥਾਂ ਹਾਈਵੇ ਦੇ ਵਿੱਚ ਆਇਆ ਵਾ ਤੇ ਸਰ ਇਹਦਾ ਜਿਹੜਾ ਰੇਟ ਆ ਉਹ ਸਾਨੂੰ ਸਹੀ ਨਹੀਂ ਦਿੱਤਾ ਜਾ ਰਿਹਾ ਮੈਨੂੰ ਇਹ ਜ਼ਮੀਨ ਦਾ ਜਿਹੜਾ ਮੇਰਾ ਜ਼ਮੀਨ ਦਾ ਰੇਟ ਹੈ 6.7 ਆਪਣੇ ਲੈ ਕੇ ਦਿਓ 6-7 ਕਰੋੜ ਰੁਪਇਆ ਕਿੱਲੇ ਦਾ ਵਾ ਤੇ ਜਿਹੜਾ ਮੈਨੂੰ ਦੇਣ ਦੇ ਆਸ ਟਾਈਮ ਤੇ ਸਵਾ ਕ ਕਰੋੜ ਰੁਪਇਆ ਮੈਨੂੰ ਦੇਣ ਦੇ ਆ ਤੇ ਜਿਹੜੀ ਵੀ ਸਰਕਾਰ ਮੇਰੇ ਨਾਲ ਪੈਸੇ ਤੋਂ ਦਿੱਤੇ ਤੋਂ ਬਗੈਰ ਹੀ ਮੈਨੂੰ ਧੱਕੇਸ਼ਾਹੀ ਨਾਲ ਮੇਰੇ ਕੋਲ ਜ਼ਮੀਨ ਦਾ ਕਬਜ਼ਾ ਲੈਣਾ ਚਾਹੁੰਦੀ ਆ ਤੁਹਾਡੇ ਜਿਹੜੇ ਖਾਤੇ ਦੇ ਵਿੱਚ ਪੈਸੇ ਨਹੀਂ ਪਾਏ ਗਏ ਨਹੀਂ ਸਰ ਮੇਰੇ ਖਾਤੇ ਪਾਏ ਨਹੀਂ ਪੈਸੇ ਤੇ ਇਸੇ ਕਰਕੇ ਵਿਰੋਧ ਕੀਤਾ ਜਾ ਰਿਹਾ ਹਾਂਜੀ ਹਾਂਜੀ ਸਾਹਿਬ ਇਸੇ ਕਰਕੇ ਸਰ ਮੇਰਾ ਇੱਕ ਰੇਟ ਦਿੱਤਾ ਜਾਵੇ ਸਹੀ ਮੈਨੂੰ ਤੇ ਫਿਰ ਮੈਂ ਜ਼ਮੀਨ ਦਾ ਇਹਨਾਂ ਨੂੰ ਕਬਜ਼ਾ ਦੇ ਦੂੰਗਾ ਜੇ ਮੈਨੂੰ ਸਹੀ ਕੀਮਤ ਮਿਲਦੀ ਆ ਤੇ ਫਿਰ ਮੈਂ ਕਬਜ਼ਾ ਦਊਂਗਾ ਉਸ ਤਰ੍ਹਾਂ ਮੈਂ ਕਬਜ਼ਾ ਨਹੀਂ ਦਊਂਗਾ ਨਹੀਂ ਤੇ ਫਿਰ ਮੈਂ ਗਾੜੀ ਆਣ ਕੇ ਮਸ਼ੀਨ ਦੇ ਮਰ ਜਣਾ ਹਾਂ ਹਾਂਜੀ ਹਾਂਜੀ ਜਿਹੜੀ ਜ਼ਮੀਨ ਦਾ ਪੋਜੈਸ਼ਨ ਲੈਣ ਆਏ ਆ ਇਹ ਜ਼ਮੀਨ ਹੈ ਸਾਡੀਆਂ ਜਿਹੜੀ ਦੋ ਪਾੜ ਹੋਰੀ ਜ਼ਮੀਨ ਹੈ ਇਹ ਅੱਧੀ ਜ਼ਮੀਨ ਸਾਡੀ ਇੱਧਰ ਆ ਜਾਂਦੀ ਆ ਅੱਧੀ ਜ਼ਮੀਨ ਇੱਧਰ ਆ ਜਾਂਦੀ ਆ ਉਹਨਾਂ ਨੂੰ ਕੋਈ ਰਸਤਾ ਨਹੀਂ ਦੇ ਰਹੇ ਉਹਦੀ ਕੋਈ ਪੈਬਲੈਨ ਨਹੀਂ ਦੇ ਰਹੇ ਕੋਈ ਜਿਹੜੀਆਂ ਸਾਡੀਆਂ ਮੋਟਰਾਂ ਕੁਐਰ ਵਿੱਚ ਹੋਈਆਂ ਨੇ ਉਹਨਾਂ ਦਾ ਕੋਈ ਪੈਸਾ ਨਹੀਂ ਅਕਵਾਇਰ ਕੀਤਾ ਨਹੀਂ ਕੀਤੇ ਰਹੇ ਇੱਕ ਵਾਰਡ ਨਹੀਂ ਸਾਨੂੰ ਦੱਸਦੇ ਵੀ ਸਾਡੀ ਕਿੱਦਾਂ ਆਈ ਨੇ ਸਾਡੀ ਜ਼ਮੀਨ ਦੀ ਪੋਜੀਸ਼ਨ ਕਿੱਦਾਂ ਆਈ ਆ ਸਾਨੂੰ ਕੋਈ ਵੀ ਦੱਸਦੇ ਨਹੀਂ ਪਏ ਨਾ ਉਹਦਾ ਬਹੁਤ ਮੌਜਾ ਦੇ ਰਹੇ ਆ ਤੇ ਨਾ ਹੀ ਕੋਈ ਪੈਸੇ ਲਏ ਆ ਤਾਂ ਕਿੰਨਾ ਕਬਜ਼ਾ ਲੈਣਾ ਗਿਆ ਸਾਡੇ ਖਾਤੇ ਕੋਈ ਪਹਿ ਨਹੀਂ ਪਿਆ ਤਾਂ ਸਾਨੂੰ ਕਹਿੰਦੇ ਫੈਲਾ ਲਓ ਫੈਲਾ ਜੇ ਲਾਉਨੇ ਆ ਤੇ ਪੈਸੇ ਨਹੀਂ ਹੁੰਦੇ ਅੱਜ 6-6 ਮਹੀਨੇ ਕਈਆਂ ਦੇ ਹੋ ਕੇ ਆ ਗਏਆਂ 2-2 ਮਹੀਨੇ ਹੋ ਕੇ ਆ ਗਏਆਂ 3-3 ਮਹੀਨੇ ਹੋ ਕੇ ਆ ਗਏ ਨੂੰ ਮਹੀਨਾ-ਮਹੀਨਾ ਹੋ ਗਿਆ ਨਵੇਂ ਸਾਰੇ ਫੇਰ ਫੈਲਾਣ ਲੱਗ ਗਏ ਫੇਰ ਨਾ ਕੋ ਪੈਸਾ ਪਿਆ ਨਾ ਪੈਸਾ ਇੱਕ ਸਾਡੀ ਜ਼ਮੀਨ ਦਾ ਰੇਟ ਜ਼ਿਆਦਾ ਵਾ 4 ਕਰੋੜ ਦੀਆਂ 3 ਕਰੋੜ ਰੁਪਈਆ ਕਿਲੇ ਦਾ ਰੇਟ ਵਾ ਸਾਨੂੰ ਏਕੇਪੀ ਰੁਪਈਆ ਦੇ ਰਹੇ ਨੇ ਬਣਿਆ ਪਿੱਛੇ ਜਾ ਕੇ 1.51 ਲੱਖ ਦੇ ਹਿਸਾਬ ਨਾਲ ਉਹਦਾ ਕੈਪਟਰੇਟਰ ਆ ਰਿਹਾ ਵਾ ਇਹ ਸਾਨੂੰ 18 ਲੱਖ ਇਹ ਸਾਨੂੰ ਸਾਡੇ ਪੈਸੇ ਬਣਾ ਕੇ ਦੇ ਜਾਂਦੇ ਪਿੱਛੇ ਵੇਖੋ ਜਿਹੜਾ ਉਤੋਂ ਪਿੱਛੇ ਆ ਜਿੱਥ ਵੀ 55 ਲੱਖ ਦਾ ਹੈਗਾ ਉਥੇ ਵੀ ਸੇਮ ਰੇਟ ਜਿੱਥੇ 18 ਲੱਖ ਕਰੈਕਟ ਰੇਟ ਵਾ ਜਿੱਥੇ 5 ਲੱਖ ਉਥੇ ਵੀ ਸੇਮ ਉਹਦਾ ਉਹਨਾਂ ਦਾ ਵੀ ਮਤਲਬ ਵੀ ਉਥੇ ਪਿਆ ਗਿਆ ਵਾ 7 ਕਰੋੜ ਰੁਪਈਆ ਇਧਰ ਬੈ ਗਿਆ 1 ਕਰੋੜ ਰੁਪਏ ਰੋਡ ਦੇ ਉੱਤੇ 1 ਕਰੋੜ ਰੁਪਏ ਜਿਹੜਾ ਜੀਟੀ ਰੋਡ ਮਨਜੀਠਾ ਰੋਣਵਾ ਉਹਦੇ ਉੱਤੇ 1 ਕਰੋੜ ਰੁਪਏ ਆਵਾ ਜਿਹੜਾ ਉਹ ਤੋਂ 1 ਕਿਲੋਮੀਟਰ ਪਿਛੇ ਆ ਉਹਦਾ ਜੀ 7 ਕਰੋੜ ਰੁਪਏ ਤੇ ਸਾਨੂੰ ਕੋਈ ਐ ਜੀ ਐਸਟੀਐਮ ਕੋ ਸਭ ਕੋ ਜਾਣਦੇ ਆ ਉਹ ਕਹਿੰਦੇ ਜੀ ਤੁਸੀਂ ਤਹਿਸੀਲਦਾਰ ਕੋ ਜਾਓ ਤਹਿਸੀਲਦਾਰ ਕੋ ਜਾਣਦੇ ਆ ਉਹ ਕਹਿੰਦੇ ਜੀ ਪਟਵਾਰੀ ਕੋ ਜਾਓ ਪਟਵਾਰੀ ਕੋ ਜਾਣਦੇ ਆ ਜੀ ਉਹ ਕਹਿੰਦੇ ਜੀ ਮੀਟਰ ਨੂੰ ਬਿਲੋ ਜੀ ਉਹ ਕਹਿੰਦੇ ਬਸ ਇਸੇ ਕਰਕੇ ਨਾ ਸਾਨੂੰ ਕੋਈ ਵਾਰ ਬਾਰੇ ਦੱਸਦਾ ਤੇ ਨਾ ਸਾਨੂੰ ਉਹਦੇਆਂ ਚੀਜ਼ਾਂ ਬਾਰੇ ਜੀ ਪੁੱਛਦੇ ਆ ਵੀ ਸਾਡੀ ਜ਼ਮੀਨ ਦੀ ਅਕਵਾਇਰ ਦਾ ਕਿਦਾਂ ਸਾਨੂੰ ਕਿੰਨੀ ਜ਼ਮੀਨ ਵਿੱਚ ਆਈ ਹੈ ਕਿ ਦੇ ਜਾਂਦੇ ਆ ਇਹ ਆਪਣੀ ਸਿਹਤ ਨਾਲ ਕਬਜ਼ੇ ਧੱਕੇ ਨਾਲ ਲਈ ਜਾਂਦੇ ਆ ਜਿੱਥੇ ਛੜਕ ਅਕਵਾਇਰ ਨਹੀਂ ਵੀ ਹੋਈ ਉਹ ਵੀ ਥਾਂ ਵਾਗੇ ਲੋਕਾਂ ਦੇ ਚੋਨੇ ਖਰਾਬ ਕਰੀਦਾ ਲੋਕਾਂ ਦਾ ਇਨਸਾਨ ਬਣੀ ਗੱਲ ਤੁਸੀਂ ਕਰਦੇ ਹੈਗੇ ਹੋ ਕਿ ਇਹ ਸਾਨੂੰ 300 ਨਹੀਂ 300 ਪੈਸੇ ਮਿਲਣੇ ਚਾਹੀਦੇ ਆ ਪਰ ਤੁਹਾਨੂੰ ਕਿੰਨੇ ਪੈਸੇ ਮਿਲਦੇ ਹੁੰਦੇ 1 ਰੁਪਈਆ ਨਹੀਂ ਸਰ 1 ਰੁਪਈਆ ਨਹੀਂ ਸਰ ਨਾ ਹੋਵੋ ਪਰੇਸ਼ਾਨ ਸਾਰੇ ਇਦਮਾਂ ਦੀ ਕਾਟ ਮੇਰੇ ਕੋਲ بیگم ਸ਼ਹਿਨਾਜ਼ ਜੀ 25 ਸਾਲ ਦਾ ਤਜਰਬਾ 9 ਇਲਮਾਂ ਦੀ ਤਾਕਤ ਮੇਰੀ ਕੀਤੀ ਨੂੰ ਕੋਈ ਕੱਟ ਨਹੀਂ ਸਕਦਾ ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ પતિ ਪਤਨੀ ਚ ਅਣਬਣ ਜਾਂ ਘਰੇਲੂ ਕਲੇਸ਼ ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ ਵਸ਼ੀਕਰਨ ਜਾਦੂ ਟੂਣਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ ਲਾਟਰੀ ਚਾਹੇ ਕੋਈ ਵੀ ਹੋਵੇ ਜਰੂਰ ਨਿਕਲੇਗੀ ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜਰੂਰ ਕਰੋ ਅਤੇ ਸਚਾਈ ਜਾਣੋ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ بیگم شہناز جی ਸੰਪਰਕ ਕਰੋ 8725040658 8725040658